ਆਏ ਆਏ, ਆ ਤਾਂ ਚੁੱਕਦੀ ਹੈ ਨਾੜਾ ਨਾੜਾ ਚ। ਹਾਏ ਧੰਨਵਾਦ ਤੇਰਾ, ਧੰਨਵਾਦ।
ਕੀ
ਹਾਂਜੀ, ਓਕੇ।
ਇੱਕ ਵਾਰ ਬਾਂਹ ਘੁਮਾ ਕੇ ਦਿਖਾ। ਮਾਤਾ ਜੀ ਦਾ ਪੂਰੀ ਐਕਸਰਸਾਈਜ਼ ਕਰਨ ਲੱਗ।
ਓਏ ਹੋਏ।
ਆਹ ਡੰਡਾ ਕਿਉਂ ਰੱਖਿਆ ਹੈ ਜਿਹੜਾ ਮੈਂ ਪਹਿਲਾਂ ਦਿਖਾਇਆ? ਇਹ ਡੰਡਾ ਕਾਹਦੇ ਵਾਸਤੇ?
ਪਹਿਲਾਂ cervical ਤੇ ਚੱਲਦਾ ਹੈ।
ਹੂੰ
cervical ਦੇ ਜਿੰਨੇ ਮਣਕੇ ਸੈੱਟ ਕਰਨ ਵਾਸਤੇ ਇਹ ਇਹਦੀ ਵਰਤੋਂ ਕੀਤੀ ਜਾਂਦੀ ਹੈ।
ਫਰਕ ਹੈ ਹੁਣ?
ਬ- ਕਾਫੀ ਜ਼ਿਆਦਾ ਫਰਕ ਆ।
ਕੀ ਦਿੱਕਤ ਕੀ ਸੀ ਤੁਹਾਨੂੰ?
ਮੈਨੂੰ ਨਾ ਜਦੋਂ ਮੈਂ ਪਾਠ ਕਰਦਾ ਸੀ, ਆਹ ਚੀਜ਼ ਨੂੰ ਬੈਠਣਾ ਔਖਾ ਲੱਗਦਾ ਸੀਗਾ cervical ਕਰਕੇ, ਤੇ ਕਾਫੀ ਦਰਦ ਰਹਿੰਦਾ ਸੀਗਾ। ਤੇ ਫਿਰ ਭਾਈ ਸਾਹਿਬ ਕੋਲੇ ਹੁਣ ਅੱਜ ਆਏ ਸੀ ਤੇ ਬਹੁਤ ਜ਼ਿਆਦਾ ਫਰਕ ਆ।
ਤੇ ਸਵੇਰੇ ਝਾੜੂ ਝੂੜੂ ਮਾਰਦੀ ਤੇ ਨੂੰਹ ਕਹਿੰਦੀ ਤੂੰ ਡਰਾਮੇ ਕਰਦੀ ਆ। ਮੈਂ ਕਿਹਾ ਡਰਾਮੇ ਕਰਦੀ, ਜਾਣ ਕੇ ਥੋੜੀ ਡਰਾਮੇ।
ਬਿਲਕੁਲ ਫਰੀ ਫਰਕ ਪਿਆ ਤਾਂ ਹੀ ਮੈਂ ਆਉਣਾ, ਨਾ ਫਰਕ ਪੈਂਦਾ ਮੈਂ ਆਉਣਾ ਹੀ ਨਹੀਂ ਸੀ।
ਪਰ ਇਹ ਗੱਲ ਨਾ, ਇਸ ਕੰਮ 'ਚ ਐਕੂਰੇਸੀ ਬਹੁਤ ਜ਼ਿਆਦਾ ਚਾਹੀਦੀ ਹੈ ਵੀ ਕਿੱਥੇ ਕੋਈ ਨਾੜ ਨਾ ਦੱਬੀ ਜਾਵੇ। ਤੁਸੀਂ ਪੁਆਇੰਟਸ ਵੀ ਦੱਬਦੇ ਹੋ, ਪੁਆਇੰਟਸ ਵੀ।
ਪੁਆਇੰਟ ਵੀ ਨਾਲ ਲੱਗਦੇ ਨਾ, ਇਸੇ ਕਰਕੇ। ਹਾਂ, ਇਸੇ ਕਰਕੇ ਅਸੀਂ ਪੁਆਇੰਟਾਂ ਤੋਂ ਥੋੜ੍ਹਾ ਜਿਹਾ ਗੁਰੇਜ਼ੀ ਰੱਖੀਦਾ ਵੀ ਨਾ ਕੋਈ ਦੇਖੇ।
ਹੂੰ
ਉਹ ਅਸੀਂ ਆਪ ਲਾਉਂਦੇ ਆ, ਕਿਸੇ ਤੋਂ ਵੀ ਨਹੀਂ ਲਵਾਉਂਦੇ ਉਹ।
ਮੇਨ ਅੱਜ ਕੱਲ੍ਹ ਜੇ ਗੱਲ ਕਰਦੇ ਹਾਂ, ਔਰਤਾਂ ਨੂੰ ਬਹੁਤ ਜ਼ਿਆਦਾ ਹੁੰਦਾ ਹੈ। ਇਹਨਾਂ ਕੀ ਕਾਰਨ ਹੈ? ਸਾਡਾ ਫੋਨ ਚਲਾਉਣ ਦਾ ਕਾਰਨ ਹੈ ਵੀ ਅਸੀਂ ਐ ਥੱਲੇ ਬੈਠੇ ਰਹਿੰਦੇ ਹਾਂ, ਕੀ ਕਾਰਨ ਹੈ?
ਫੋਨ ਵੀ ਇੱਕ ਕਾਰਨ ਹੈ। ਸਭ ਤੋਂ ਜ਼ਿਆਦਾ ਸਾਡੀਆਂ ਜਿਹੜੀਆਂ ਖੁਰਾਕਾਂ ਨਹੀਂ ਸਹੀ ਹੈਗੀਆਂ।
ਹੂੰ
ਖੁਰਾਕਾਂ ਦੇ ਵਿੱਚ ਦੇਖੋ, ਹਵਾ ਸਾਡੀ ਗੰਦੀ ਹੋਈ ਪਈ ਆ, ਪਾਣੀ ਸਾਡਾ ਖਰਾਬ ਆ, ਫਲ ਫਰੂਟ ਸਾਡੇ ਜ਼ਹਿਰੀਲੇ ਨੇ, ਸਬਜ਼ੀਆਂ ਸਾਡੀਆਂ ਜ਼ਹਿਰੀਲੀਆਂ ਨੇ, ਤੇ ਇੰਨਾ ਜ਼ਹਿਰੀਲੇ ਦੇ ਹੋਣ ਦੇ ਕਾਰਨ ਫਿਰ ਬਚਿਆ ਕਿੱਥੋਂ ਜਾ ਸਕਦਾ?
ਆਹ ਡੰਡਾ ਕਿਉਂ ਰੱਖਿਆ ਹੈ ਜਿਹੜਾ ਮੈਂ ਪਹਿਲਾਂ ਦਿਖਾਇਆ? ਇਹ ਡੰਡਾ ਕਾਹਦੇ ਵਾਸਤੇ ਹੈ?
ਡੰਡਾ ਜਦੋਂ ਤੁਸੀਂ ਪਹਿਲੀ ਵਾਰ ਆਏ ਸੀ ਉਦੋਂ ਵੀ ਵਰਤਿਆ ਸੀ।
ਹੂੰ
ਪਹਿਲਾਂ cervical ਤੇ ਚੱਲਦਾ ਹੈ।
ਹੂੰ
cervical ਦੇ ਜਿੰਨੇ ਮਣਕੇ ਸੈੱਟ ਕਰਨ ਵਾਸਤੇ ਇਹ ਇਹਦੀ ਵਰਤੋਂ ਕੀਤੀ ਜਾਂਦੀ ਆ।
ਹੂੰ
ਤੇ ਕਈ ਵਾਰੀ ਇਹ ਸਾਨੂੰ ਬੈਕ ਪੇਨ ਜਿਹੜੀ ਰੀੜ੍ਹ ਦੀ ਹੱਡੀ ਦੇ ਮਣਕੇ ਹੁੰਦੇ ਨੇ, ਉੱਥੇ ਵੀ ਲਾਉਣਾ ਪੈ ਜਾਂਦਾ।
ਹੂੰ ਅੱਛਾ,
ਕਿਸੇ ਕਿਸੇ ਤੇ, ਬਹੁਤ ਕੇਸ ਘੱਟ ਹੁੰਦੇ ਨੇ ਕਿ ਉਹਦੇ ਤੇ ਲਾਉਣਾ ਪਵੇ, ਨਹੀਂ ਤਾਂ ਇਹ cervical ਤੇ ਆਮ ਸਾਡਾ ਇਹ ਵਰਤਿਆ ਜਾਂਦਾ।
cervical ਦਾ ਮਤਲਬ ਤੁਸੀਂ ਕਹਿ ਰਹੇ ਹੋ ਵੀ ਇਸ ਦੇ ਨਾਲ ਇਲਾਜ ਹੋ ਜਾਂਦਾ, ਫਰਕ ਪੈ ਜਾਂਦਾ, ਫਰਕ ਥੋੜਾ ਬਹੁਤਾ ਪੈਣਾ ਸ਼ੁਰੂ ਹੋ ਜਾਂਦਾ।
ਨਹੀਂ, ਥੋੜ੍ਹਾ ਬਹੁਤਾ ਨਹੀਂ, ਕਾਫੀ ਫਰਕ ਪੈਂਦਾ ਜੀ।
ਹੂੰ
ਕਈ ਵਾਰੀ ਤਾਂ ਬੰਦਾ ਸੌ ਵਾਰੀ ਸੌ ਪਰਸੈਂਟ ਹੀ ਠੀਕ ਹੋ ਜਾਂਦਾ।
ਹੂੰ
ਕਈ ਵਾਰੀ ਹੁੰਦਾ ਕਿ ਪੰਜ ਦਸ ਪਰਸੈਂਟ ਰਹਿ ਗਈ, ਅਗਲੀ ਵਾਰੀ ਹੋ ਗਿਆ,
ਹੂੰ
ਕੋਈ ਉਹ ਨਹੀਂ ਹੈਗਾ। ਕਈ ਵਾਰੀ ਮਸਲ ਜ਼ਿਆਦਾ ਟਾਈਟ ਹੋ ਜਾਂਦੇ ਨੇ, ਜਿਵੇਂ ਛੇ ਛੇ ਸਾਲ ਦੇ, ਸੱਤ ਸੱਤ ਸਾਲ ਦੇ, ਦਸ ਦਸ ਸਾਲ ਪੁਰਾਣਾ ਜਿਹੜਾ cervical ਆ, ਉਹਨਾਂ ਦੇ ਮਸਲ ਜਿਹੜੇ ਟਾਈਟ ਹੁੰਦੇ ਆ, ਉਹਨਾਂ ਨੂੰ ਹਾਂ ਉਹਨਾਂ ਨੂੰ ਤੇਲ ਲਾ ਕੇ ਫਿਰ ਕਈ ਵਾਰੀ ਮਹੀਨਾ ਵੀ ਲੱਗ ਜਾਂਦਾ।
ਟਾਈਟ ਹੁੰਦੇ। ਹੂੰ
ਪਰ ਸੱਤਰ ਅੱਸੀ ਪਰਸੈਂਟ ਨੱਬੇ ਪਰਸੈਂਟ ਫਰਕ ਜਦ ਹੀ ਪੈਣਾ, ਇਹ ਇਹ ਸੁਭਾਵਿਕ ਆ।
ਪਰ ਇਹ ਗੱਲ ਨਾ, ਇਸ ਕੰਮ 'ਚ ਐਕੂਰੇਸੀ ਬਹੁਤ ਜ਼ਿਆਦਾ ਚਾਹੀਦੀ ਹੈ ਵੀ ਕਿੱਥੇ ਕੋਈ ਨਾੜ ਨਾ ਦੱਬੀ ਜਾਵੇ। ਤੁਸੀਂ ਪੁਆਇੰਟਸ ਵੀ ਦੱਬਦੇ ਹੋ, ਪੁਆਇੰਟਸ ਵੀ।
ਪੁਆਇੰਟ ਵੀ ਨਾਲ ਲੱਗਦੇ ਨਾ, ਇਸੇ ਕਰਕੇ। ਹਾਂ, ਇਸੇ ਕਰਕੇ ਅਸੀਂ ਪੁਆਇੰਟਾਂ ਤੋਂ ਥੋੜ੍ਹਾ ਜਿਹਾ ਗੁਰੇਜ਼ੀ ਰੱਖੀਦਾ ਵੀ ਨਾ ਕੋਈ ਦੇਖੇ, ਉਹ ਅਸੀਂ ਆਪ ਲਾਉਂਦੇ ਹਾਂ, ਕਿਸੇ ਤੋਂ ਵੀ ਨਹੀਂ ਲਵਾਉਂਦੇ ਉਹ।
ਹੂੰ ਹੂੰ
ਉਹਦੇ ਨਾਲ ਕਈ ਵਾਰੀ ਪੁਆਇੰਟਾਂ ਦਾ ਇੱਧਰ ਉੱਧਰ ਬਹੁਤ ਧਿਆਨ ਨਾਲ ਲਾਉਣੇ ਪੈਂਦੇ ਨੇ।
ਉਹ ਮਤਲਬ ਉਹਦੇ ਵਾਸਤੇ ਐਕੂਰੇਸੀ ਜਿਹੜੀ ਆ ਉਹ ਬਹੁਤ ਜ਼ਿਆਦਾ ਚਾਹੀਦੀ ਹੈ।
ਜੀ ਜੀ ਜੀ, ਬਿਲਕੁਲ, ਕਿਉਂਕਿ ਸਾਡੀਆਂ ਜਿਹੜੀਆਂ ਮੇਨ ਇੰਗਲਾ, ਪੀੜਾ ਤੇ ਸੁਸ਼ਮਨਾ ਨਾੜੀ ਜਿਹੜੀਆਂ ਤਿੰਨੇ ਆਉਂਦੀਆਂ ਨੇ, ਉਹ ਸਾਡੀਆਂ ਮੇਨ ਹੁੰਦੀਆਂ ਨੇ, ਸਾਡੀ ਸਿਰ ਤੋਂ ਲੈ ਕੇ ਥੱਲੇ ਨੂੰ ਆਉਂਦੀਆਂ ਨੇ।
ਹੂੰ ਅੱਛਾ। ਹੂੰ
ਉਹਨਾਂ ਦੇ ਉੱਤੇ ਇਹਨਾਂ ਚੀਜ਼ਾਂ ਦਾ ਬੜਾ ਪ੍ਰਭਾਵ ਪੈਂਦਾ ਪੁਆਇੰਟਾਂ ਦਾ।
ਕਾਰਨ ਕੀ ਹੈ ਇੰਨਾ ਜ਼ਿਆਦਾ cervical ਕਿਉਂ ਵੱਧ ਰਿਹਾ? ਮੇਨ ਅੱਜ ਕੱਲ੍ਹ ਜੇ ਗੱਲ ਕਰਦੇ ਹਾਂ, ਔਰਤਾਂ ਨੂੰ ਬਹੁਤ ਜ਼ਿਆਦਾ ਹੁੰਦਾ ਹੈ। ਇਹਨਾਂ ਕੀ ਕਾਰਨ ਹੈ? ਸਾਡਾ ਫੋਨ ਚਲਾਉਣ ਦਾ ਕਾਰਨ ਹੈ ਵੀ ਅਸੀਂ ਐ ਥੱਲੇ ਬੈਠੇ ਰਹਿੰਦੇ ਹਾਂ, ਕੀ ਕਾਰਨ ਹੈ?
ਫੋਨ ਵੀ ਇੱਕ ਕਾਰਨ ਹੈ। ਸਭ ਤੋਂ ਜ਼ਿਆਦਾ ਸਾਡੀਆਂ ਜਿਹੜੀਆਂ ਖੁਰਾਕਾਂ ਨਹੀਂ ਸਹੀ ਹੈਗੀਆਂ।
ਹੂੰ
ਖੁਰਾਕਾਂ ਦੇ ਵਿੱਚ ਦੇਖੋ, ਹਵਾ ਸਾਡੀ ਗੰਦੀ ਹੋਈ ਪਈ ਆ, ਪਾਣੀ ਸਾਡਾ ਖਰਾਬ ਆ, ਫਲ ਫਰੂਟ ਸਾਡੇ ਜ਼ਹਿਰੀਲੇ ਨੇ, ਸਬਜ਼ੀਆਂ ਸਾਡੀਆਂ ਜ਼ਹਿਰੀਲੀਆਂ ਨੇ, ਅਤੇ ਇੰਨਾ ਜ਼ਹਿਰੀਲੇ ਦੇ ਹੋਣ ਦੇ ਕਾਰਨ ਫਿਰ ਬਚਿਆ ਕਿੱਥੋਂ ਜਾ ਸਕਦਾ?
ਹੂੰ
ਹਰ ਇੱਕ ਬੰਦਾ ਇੱਕ ਦੂਜੇ ਨੂੰ ਪੈਸੇ ਦੀ ਹੋੜ ਦੇ ਵਿੱਚ ਬਸ ਆਪਣੀ ਆਪਣੀ ਜੋ ਚਾਹੇ ਦੋਧੀ ਆ, ਚਾਹੇ ਉਹ ਸਬਜ਼ੀ ਵਾਲਾ, ਚਾਹੇ ਉਹ ਫਰੂਟ ਵਾਲਾ, ਚਾਹੇ ਉਹ ਪਾਣੀ ਵੇਚਣ ਵਾਲਾ, ਜੋ ਵੀ ਹੈਗਾ, ਚਾਹੇ ਉਹ ਫਸਲਾਂ ਬੀਜਣ ਵਾਲੇ ਨੇ ਨਾ, ਬਸ ਇੱਕ ਦੂਜੇ ਤੋਂ ਮਤਲਬ ਪੈਸੇ ਦੀ ਹੋੜ ਦੇ ਵਿੱਚ ਉਹਨਾਂ ਨੇ ਜ਼ਹਿਰ ਵਰਤਾ ਰਹੇ ਆ, ਜ਼ਹਿਰ ਹੀ ਵਿਛਾ ਰਹੇ ਆ, ਜ਼ਹਿਰ ਹੀ ਹੋ ਰਹੀ ਆ।
ਹੂੰ
ਹੌਲੀ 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 ਉਮਰ ਦੇ ਘਟਣ ਦਾ ਰਾਜ ਵੀ ਤਾਂ ਇਹੀ ਆ।
ਹੂੰ
ਕਿੱਥੇ ਡੇਢ ਸੌ ਸਾਲ ਉਮਰ, ਕਦੇ ਪੰਜ ਸੌ ਹੁੰਦੀ ਸੀ, ਕਦੇ ਡੇਢ ਸੌ ਰਹਿ ਗਈ, ਸੌ ਰਹਿ ਗਈ। ਇਸ ਟਾਈਮ ਹੁਣ ਪੰਜਾਹ ਸੱਠ ਸੱਠ ਪੈਂਹਠ ਹੀ ਮੰਨਦੇ ਆ।
ਹਾਂਜੀ।
ਅਤੇ ਹੋਰ ਦੇਖਿਓ ਦਸਾਂ ਵੀਹਾਂ ਸਾਲਾਂ ਤੱਕ ਇਹਨੇ ਚਾਲੀ ਪੰਤਾਲੀ ਆ ਜੂ। ਜਿੰਨੀਆਂ ਜ਼ਹਿਰਾਂ ਸਾਡੇ ਅੰਦਰ ਜਾਈ ਜਾਣੀਆਂ, ਆਉਣ ਵਾਲੀ ਜਨਰੇਸ਼ਨ ਦੀ ਜਿਹੜੀ ਏਜ ਆ ਉਹ ਹੋਰ ਪੰਜ ਦਸ ਸਾਲ ਥੱਲੇ ਆ ਜਾਣੀ।
ਹੂੰ
ਉਸ ਤੋਂ ਅਗਲੀ ਜਿਹੜੀ ਜਨਰੇਸ਼ਨ ਆ ਉਹ ਹੋਰ ਥੱਲੇ ਆ ਜਾਣੀ ਆ। ਕਿੱਥੇ ਖੜਾਂਗੇ ਜਾ ਕੇ,
ਮਤਲਬ ਤੁਸੀਂ ਕਹਿ ਰਹੇ ਹੋ ਵੀ ਏਜ ਹੋਰ ਥੱਲੇ ਆਉਂਦੀ ਜਾਊਗੀ, ਘਟਦੀ ਜਾਊ, ਘਟਦੀ ਜਾਊਗੀ।
ਘਟਦੀ ਜਾਣੀ ਆ ਹੋਰ। ਬਿਲਕੁਲ, ਜੇ ਐਸੇ ਹਿਸਾਬ ਨਾਲ ਨਾ ਇਹ ਮਤਲਬ ਆਪਣੇ ਆਪ ਨੂੰ ਹਰ ਇੱਕ ਨੇ ਸਮਝਿਆ, ਆਪਣਾ ਫਰਜ਼ ਨਾ ਸਮਝਿਆ, ਤਾਂ ਇਹ ਨੂੰ ਨਹੀਂ ਕੋਈ ਰੋਕ ਸਕਦਾ।
ਮੈਂ ਹੁਣ ਇੱਕ ਆ ਸਵਾਲ ਪੁੱਛ ਕੇ ਫਿਰ ਆਪਾਂ ਅੱਗੇ ਜਾਂਦੇ ਹਾਂ ਵੀ ਆ ਜਿਹੜਾ ਤੁਸੀਂ ਦਰਦਾਂ ਦਾ ਇਲਾਜ ਕਰਦੇ ਹੋ, ਇਹ ਕਿਹੜੇ ਕਿਹੜੇ ਦਰਦਾਂ ਦਾ ਇਲਾਜ ਕਰਦੇ ਹੋ ਤੇ ਕਰਦੇ ਕਦੋਂ, ਇਹ ਦੱਸ ਦਿਓ, ਇਹਦੇ ਬਾਰੇ ਜਾਣਕਾਰੀ ਜ਼ਰੂਰ ਦੇ ਦਿਓ।
ਜੀ। ਕਰਦੇ ਕਦੋਂ ਮਤਲਬ?
ਕਿਹੜੇ ਕਿਹੜੇ ਦਿਨ?
ਨਹੀਂ, ਐਤਵਾਰ ਛੱਡ ਕੇ ਡੇਲੀ ਹੋਈ ਆ।
ਦਿਨ।
ਬੁੱਧਵਾਰ ਦੀ ਬੁੱਧਵਾਰ ਸਾਡੇ ਕੋਲ ਜਿਹੜਾ ਸਪੈਸ਼ਲ ਕੈਂਪ ਲੱਗਦਾ, ਉਹਦੇ ਵਿੱਚ ਜਿਹੜੇ ਵਿਕਲਾਂਗ, ਸੀਪੀ ਬੱਚੇ, ਇਹਨਾਂ ਦਾ ਜਿਹੜਾ ਹੋ ਜਾਂਦਾ ਉਹਨਾਂ ਦਾ ਸਪੈਸ਼ਲ ਆ।
ਹੂੰ ਹੂੰ ਅੱਛਾ।
ਬਾਕੀ ਜਿਹੜਾ ਬੁੱਧਵਾਰ ਦੀ ਬੁੱਧਵਾਰ ਇਹ ਪੱਕਾ ਇਹਨਾਂ ਵਾਸਤੇ ਰੱਖਿਆ ਹੋਇਆ।
ਹੂੰ
ਐਤਵਾਰ ਛੱਡ ਕੇ ਬਾਕੀ ਡੇਲੀ ਜਿਹੜਾ ਉਹ ਸਵੇਰ ਤੋਂ ਸ਼ਾਮ ਤੱਕ।
ਕੋਈ ਗੋਡਿਆਂ ਦਾ ਕਿਸੇ ਨੂੰ ਦਿੱਕਤ?
ਗੋਡੇ ਵਾਲਾ ਹੋ ਗਿਆ, ਬੈਕ ਪੇਨ ਹੋ ਗਈ, cervical ਹੋ ਗਿਆ, ਕੋਈ ਬਾਂਹ ਦਰਦ ਹੋ ਗਿਆ, ਇਹ ਕੋਈ ਵੀ ਸਾਰੇ ਸਾਰੇ ਸਾਰੇ।
ਹੂੰ ਮਤਲਬ ਸਾਰਾ ਕੁਝ ਕਰ ਦਿੰਦੇ।